Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਚਲੋ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਚਟਨੀ। ਜੇਕਰ ਤੁਸੀਂ ਦਾਲਾਂ ਸਬਜੀਆਂ ਖਾ ਕੇ ਹੋ ਗਏ ਹੋ ਬੋਰ, ਅਚਾਰੀ ਚਟਨੀ ਬਣਾ ਕੇ ਖਾਓ। ਤੇ ਇਹਦੇ ਵਾਸਤੇ ਇੱਥੇ ਮੈਂ ਲਏ ਨੇ ਦੋ ਲਏ ਨੇ ਪਿਆਜ਼ ਤੇ ਦੋ ਲਏ ਨੇ ਟਮਾਟਰ ਤੇ ਥੋੜਾ ਜਿਹਾ ਲਿਆ ਆਪਾਂ ਪੁਦੀਨਾ ਤੇ ਅੱਧਾ ਚਮਚ ਲਿਆ ਆਪਾਂ ਸਾਬਤ ਧਨੀਆ ਤੇ ਤਿੰਨ ਤੁਰੀਆਂ ਆਪਾਂ ਲਈਆਂ ਨੇ ਲਸਣ ਦੀਆਂ। ਲਸਣ ਦਾ ਟੇਸਟ ਆ ਜਿਹੜਾ ਇਸ ਚਟਨੀ ਵਿੱਚ ਬਹੁਤ ਹੀ ਵਧੀਆ ਆਉਂਦਾ। ਤੇ ਪਹਿਲਾਂ ਜਿਹੜੀ ਆਪਾਂ ਇਹਦੇ ਵਿੱਚ ਸਭ ਤੋਂ ਮੇਨ ਚੀਜ਼ ਜਿਹੜੀ ਪਾਉਣੀ ਆ ਉਹ ਹੈ ਜੀ ਅਚਾਰ। ਅਚਾਰ ਇੱਕ ਅਜਿਹੀ ਚੀਜ਼ ਹੈ ਜਿਹੜਾ ਹਰ ਘਰ ਦੇ ਵਿੱਚ ਹੁੰਦਾ। ਮਿਰਚ ਦਾ ਲੈ ਲਓ, ਚਾਹੇ ਅੰਬ ਦਾ ਲੈ ਲਓ, ਚਾਹੇ ਤੁਸੀਂ ਨਿੰਬੂ ਦਾ ਲੈ ਲਓ, ਕੋਈ ਵੀ ਅਚਾਰ ਤੁਸੀਂ ਲੈ ਸਕਦੇ ਹੋ। ਤੇ ਸ਼ੁਰੂ ਕਰਦੇ ਹਾਂ ਜੀ ਚਟਨੀ ਨੂੰ ਬਣਾਉਣਾ। ਸਭ ਤੋਂ ਪਹਿਲਾਂ ਆਪਾਂ ਲਿਆ ਜੀ ਇੱਥੇ ਅੱਧਾ ਚਮਚ ਮੈਂ ਲਿਆ ਸਾਬਤ ਧਨੀਆ ਤੇ ਇਹਨੂੰ ਆਪਾਂ ਕੂੰਡੇ ਵਿੱਚ ਪਾ ਕੇ ਪਹਿਲਾਂ ਇਹਨੂੰ ਕੁੱਟ ਲਾਂਗੇ, ਕਿਉਂਕਿ ਬਾਅਦ ਵਿੱਚ ਪਿਆਜ਼ ਪਾਵਾਂਗੇ ਤੇ ਫਿਰ ਧਨੀਆ ਜਿਹੜਾ ਆਪਣੇ ਕੋਲ ਕੁੱਟਿਆ ਨਹੀਂ ਜਾਂਦਾ, ਬਰੀਕ ਨਹੀਂ ਹੁੰਦਾ। ਤੇ ਇਹਨੂੰ ਆਪਾਂ ਕਰ ਲੈਂਦੇ ਹਾਂ ਕੁੱਟ ਕੇ ਪਹਿਲਾਂ ਬਰੀਕ। ਤੇ ਨਾਲ ਹੀ ਹੁਣ ਆਪਾਂ ਪਾ ਲਾਂਗੇ ਲਸਣ ਦੀਆਂ ਤਿੰਨ ਤੁਰੀਆਂ ਆਪਾਂ ਲਈਆਂ, ਜ਼ਿਆਦਾ ਨਹੀਂ ਲਸਣ ਪਾਉਣਾ। ਤੇ ਨਾਲ ਹੀ ਪਾ ਲਾਂਗੇ ਜੀ ਆਪਾਂ ਪੁਦੀਨਾ। ਇਹਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਤੇ ਰੱਖ ਲਿਆ ਸੀਗਾ। ਤੇ ਨਾਲ ਹੀ ਕੱਟ ਲਾਂਗੇ ਜੀ ਆਪਾਂ ਪਿਆਜ਼। ਪਿਆਜ਼ ਆਪਾਂ ਕੱਟ ਲੈਂਦੇ ਹਾਂ। ਜੇਕਰ ਘਰ ਵਿੱਚ ਨਾ ਹੋਣ ਹਰੀਆਂ ਮਿਰਚਾਂ ਤੇ ਤੁਸੀਂ ਅਚਾਰੀ ਮਿਰਚ ਵੀ ਪਾ ਕੇ ਚਟਨੀ ਨੂੰ ਬਣਾ ਸਕਦੇ। ਪਿਆਜ਼ ਆਪਾਂ ਕੱਟ ਲਏ ਨੇ ਤੇ ਹੁਣ ਇਹਨਾਂ ਨੂੰ ਆਪਾਂ ਕੁੱਟ ਲੈਂਦੇ ਹਾਂ। ਜ਼ਿਆਦਾ ਬਰੀਕ ਨਹੀਂ ਆਪਾਂ ਇੱਥੇ ਕੁੱਟ ਕੇ ਚਟਨੀ ਤਿਆਰ ਕਰਨੀ, ਥੋੜ੍ਹੀ ਜਿਹੀ ਦਰਦਰੀ ਜਿਹੀ ਚਟਨੀ ਆਪਾਂ ਰੱਖਾਂਗੇ, ਕਿਉਂਕਿ ਕੂੰਡੇ ਵਾਲੀ ਚਟਨੀ ਦਾ ਜਿਹੜਾ ਸਵਾਦ ਹੁੰਦਾ ਉਹ ਇਸੇ ਤਰ੍ਹਾਂ ਹੀ ਵਧੀਆ ਹੁੰਦਾ, ਦਰਦਰੀ ਜਿਹੀ ਹੁੰਦੀ ਆ। ਘਰ ਵਿੱਚ ਹਰੀ ਮਿਰਚ ਨਾ ਹੋਵੇ ਕੋਈ ਗੱਲ ਨਹੀਂ ਜੀ, ਤੁਸੀਂ ਅਚਾਰੀ ਮਿਰਚ ਪਾ ਕੇ ਤੇ ਚਟਨੀ ਨੂੰ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਕਈ ਵਾਰੀ ਕੀ ਹੁੰਦਾ, ਕੋਈ ਇਮਲੀ ਵੀ ਨਹੀਂ ਹੁੰਦੀ ਘਰ ਵਿੱਚ, ਕੋਈ ਖੱਟਾ ਨਹੀਂ ਹੁੰਦਾ, ਤੇ ਤੁਸੀਂ ਅਚਾਰੀ ਅੰਬ ਜਿਹੜਾ ਹੁੰਦਾ ਅਚਾਰੀ, ਉਹਨੂੰ ਵੀ ਤੁਸੀਂ ਪਾ ਕੇ ਇਹ ਚਟਨੀ ਜਿਹੜੀ ਆਪਣੀ ਬਣਾ ਸਕਦੇ ਹੋ, ਅੰਬ ਪਾ ਕੇ ਅਚਾਰ। ਪਿਆਜ਼ ਤੇ ਪੁਦੀਨੇ ਨੂੰ ਆਪਾਂ ਕੁੱਟ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਕੱਟ ਕੇ ਟਮਾਟਰਾਂ ਨੂੰ। ਤੇ ਪਿਆਜ਼ ਜਾਂ ਟਮਾਟਰ ਚਟਨੀ ਤੁਸੀਂ ਆਪਣੇ ਹਿਸਾਬ ਨਾਲ ਥੋੜ੍ਹੀ ਜ਼ਿਆਦਾ ਜਿੰਨੀ ਤੁਹਾਨੂੰ ਲੋੜ ਹੈ ਤੁਸੀਂ ਸਾਰੇ ਸਮਾਨ ਨੂੰ ਵਰਤ ਸਕਦੇ ਹੋ। ਆਪਾਂ ਪਾਏ ਨੇ 2 ਟਮਾਟਰ।
ਹੁਣ ਸਭ ਤੋਂ ਮੇਨ ਇਨਗਰੀਡੀਐਂਟ ਜਿਹੜਾ ਆਪਾਂ ਪਾਉਣਾ ਜੀ, ਉਹ ਹੈਗਾ ਜੀ ਅਚਾਰੀ ਅੰਬ, ਤੇ ਨਾਲ ਹੀ ਆਪਾਂ ਪਾਵਾਂਗੇ ਜੀ ਅਚਾਰੀ ਹਰੀਆਂ ਮਿਰਚਾਂ। ਤੁਸੀਂ ਖੱਟਾ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਆਪਾਂ ਇੱਥੇ 2 ਫਾੜੀਆਂ ਪਾਵਾਂਗੇ ਜੀ ਅੰਬ ਦੇ ਅਚਾਰ ਦੀਆਂ, ਤੇ 3-4 ਪਾ ਦਾਂਗੇ ਆਪਾਂ ਹਰੀਆਂ ਮਿਰਚਾਂ। ਤਿੱਖਾ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਤੁਹਾਨੂੰ ਤਿੱਖੀ ਚਟਨੀ ਜ਼ਿਆਦਾ ਪਸੰਦ ਆ ਤੇ ਤੁਸੀਂ ਮਿਰਚਾਂ ਜਿਹੜੀਆਂ ਜ਼ਿਆਦਾ ਪਾ ਸਕਦੇ ਹੋ। 4 ਮਿਰਚਾਂ ਆਪਾਂ ਪਾਈਆਂ ਨੇ ਤੇ ਹੁਣ ਇਹਨੂੰ ਕੁੱਟ ਲੈਂਦੇ ਆ। ਅੱਧੇ ਚਮਚ ਤੋਂ ਘੱਟ ਆਪਾਂ ਪਾਵਾਂਗੇ ਜੀ ਲੂਣ ਚਟਨੀ ਦੇ ਵਿੱਚ, ਕਿਉਂਕਿ ਅਚਾਰ ਦੇ ਵਿੱਚ ਲੂਣ ਤੇਜ਼ ਹੁੰਦਾ। ਤੇ ਥੋੜ੍ਹਾ ਜਿਹਾ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਆਪਾਂ ਲਾਲ ਮਿਰਚ, ਕਿ ਇਹਦੇ ਨਾਲ ਕਲਰ ਆ ਜਿਹੜਾ ਚਟਨੀ ਦਾ ਥੋੜ੍ਹਾ ਵਧੀਆ ਹੋ ਜਾਏਗਾ। ਤੇ ਹੁਣ ਇਹਨੂੰ ਕੁੱਟ ਲੈਂਦੇ ਆ। ਤੇ ਲਓ ਜੀ, ਆਪਾਂ ਚਟਨੀ ਆਪਣੀ ਕੁੱਟ ਕੇ ਕਰ ਲਈ ਜੇ ਬਿਲਕੁਲ ਤਿਆਰ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਆਪਣੀ ਚਟਨੀ ਕੁੱਟ ਕੇ ਤਿਆਰ ਹੋ ਗਈ ਆ, ਤੇ ਜ਼ਿਆਦਾ ਬਰੀਕ ਵੀ ਨਹੀਂ ਆਪਾਂ ਕੀਤੀ, ਦਰਦਰੀ ਜਿਹੀ ਰੱਖੀ ਆ। ਚਟਨੀ ਸਾਨੂੰ ਜਿੱਦਾਂ ਦੀ ਚਾਹੀਦੀ ਸੀ ਆਪਾਂ ਕੁੱਟ ਕੇ ਕਰ ਲਈ ਜੇ ਤਿਆਰ। ਤੁਸੀਂ ਦੇਖ ਸਕਦੇ ਹੋ ਬਿਲਕੁਲ ਦਰਦਰੀ ਜਿਹੀ ਚਟਨੀ ਆਪਾਂ ਕੁੱਟੀ ਆ। ਹੁਣ ਇਸ ਚਟਨੀ ਨੂੰ ਤੁਸੀਂ ਚੌਲਾਂ ਦੇ ਨਾਲ ਵੀ ਖਾ ਸਕਦੇ ਹੋ, ਰੋਟੀ ਦੇ ਨਾਲ ਵੀ ਖਾ ਸਕਦੇ ਹੋ, ਜਾਂ ਕਿਸੇ ਪਰੌਂਠੀ ਦੇ ਨਾਲ ਵੀ ਖਾ ਸਕਦੇ ਹੋ। ਚਟਨੀ ਖਾਣ ਵਿੱਚ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਆ, ਤੇ ਇੱਕ ਇਹਦੀ ਤਸੀਰ ਠੰਡੀ ਹੋ ਜਾਂਦੀ ਹੈ, ਕਿਉਂਕਿ ਆਪਾਂ ਇਹਦੇ ਵਿੱਚ ਠੰਡੀ ਤਸੀਰ ਵਾਲਾ ਪੁਦੀਨਾ ਪਾਇਆ ਕੁੱਟ ਕੇ। ਤੇ ਜੇਕਰ ਤੁਹਾਨੂੰ ਅੱਜ ਦੀ ਚਟਨੀ ਦੀ ਰੈਸਪੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਤੇ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।